ਆ ਜਾ ਭੈਣ, ਆ ਜਾ।
ਆ ਲਓ, ਆ ਲਓ, ਆ ਲਓ।
ਆ ਵੀ ਦੇ ਦਿਓ, ਇਹ ਰੱਖ ਲਓ, ਦੂਜਿਆਂ ਨੂੰ ਦੇ ਦਿਓ।
ਲੈ, ਆ ਦੇ ਦੇ, ਦੂਜਿਆਂ ਨੂੰ ਦੇ ਦੇਣੀਆਂ ਨਾਲ, ਠੀਕ ਆ?
ਦੇ ਦਾਂਗਾ
ਹਾਂ,
ਚਲੋ ਰਿਪੋਰਟ ਤੇ ਕਰ ਦਿਓ।
ਸਾਰਿਆਂ ਨੂੰ ਦੇ ਦੋ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸਣਾ, ਠੀਕ ਆ? ਹਾਂ, ਆਪਣੇ ਡੰਗਰ ਵੱਛੇ ਦਾ ਖਿਆਲ ਰੱਖੋ।
ਸਰ, ਮੇਰੇ ਵੱਲੋਂ ਕਹਿ ਦਿੰਦੇ ਮਾੜਾ ਘਾਹ ਪੱਠਾ ਹੈਗਾ ਸੀ ਚਾਰਨ ਲਓ ਜੀ ਉਹਨਾਂ ਨੂੰ।
ਹੈਂ?
ਮੇਰੇ ਵੱਲੋਂ ਮਾੜਾ ਕਹਿ ਦਿੰਦੇ ਮਿਹਰਬਾਨੀ ਕਰਕੇ।
ਮਿਲ ਲਓ, ਕਹਿ ਦੇਣਾ।
ਹਾਂਜੀ।
ਵੀ ਮਿਲ ਚ ਡੰਗਰ ਚਰਾਉਣ ਵਾਸਤੇ ਅੰਦਰ ਲੈ ਜਾ ਕਰਨ ਜੀ, ਚਾਰੇ ਦੀ ਨਾ
ਘਾਹ ਘੂਹ ਹੈਗਾ ਜੀ, ਪਰ ਚਾਰੇ ਦੀ ਬੜੀ ਪਰੇਸ਼ਾਨੀ ਹੈ।
ਕੋਈ ਨੀ, ਮੈਂ ਕਹਿ ਦਿੰਦਾ, ਕਹਿ ਦਿੰਦਾ, ਲੈ ਜਾਓ ਉੱਥੇ, ਕਹਿ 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 ਦਿੰਦਾ, ਹਾਂ, ਠੀਕ ਹੈ।
ਮਿਹਰਬਾਨੀ।
ਜਾਣਾ ਤੁਹਾਨੂੰ ਲੱਗ ਲੈ ਜਾ ਆਪਣਾ ਗੱਲ ਸੁਣੋ।
ਸਾਂਦੇ ਸਾਹਿਬ, ਸਾਂਦੇ ਸਾਂਦੇ ਸਾਹਿਬ ਆਓ। ਆਏ ਮਾਤਾ ਇੱਥੇ।
ਅੰਕਲ ਜੀ ਸਾਹਿਬ, ਬਾਰਿਸ਼ ਕਾਫੀ ਹੋ ਰਹੀ ਹੈ, ਹੜ੍ਹ ਵੀ ਆ ਰਹੇ ਆ, ਤਰਪਾਲਾਂ ਲੈ ਕੇ ਆਏ ਨੇ।
ਇੱਧਰ ਇੱਥੇ ਇੱਥੇ ਲੱਗ ਗਿਆ ਮਾਤਾ, ਅੱਗੇ ਇੱਧਰ।
ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜੇ ਬਹੁਤੇ ਬਚੇ, ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਬਸ ਪਤਾ ਲੱਗ ਹੀ ਗਿਆ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਏਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ। ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦੋ, ਉਹ ਮੈਂ ਦੇਣ ਆਇਆ ਸੀ। ਹਾਂ,
ਇੱਕ ਫੋਟੋ ਕਰੀਏ, ਆਜੋ ਨਾਲ ਆਜੋ।
ਹਾਂਜੀ ਹਾਂਜੀ
ਹਾਂ, ਆ ਜਾਓ ਬੇਟੀ, ਲੱਗ ਗਿਆ,
ਆ ਜਾਓ, ਆ ਜਾਓ।
ਲੱਗ ਲੱਗ ਗਿਆ। ਥੋੜਾ ਜਿਹਾ ਖੋਲ ਜਾ, ਆ ਜਾ, ਥੋੜਾ ਜਿਹਾ ਖੋਲ ਜਾ, ਆ ਜਾ ਭੈਣ ਅੱਗੇ।
ਚਲੋ। ਹਾਂਜੀ, ਮੱਤ ਕਰਾ ਰਿਹਾ, ਉਹੀ ਮੱਤ ਦੇ ਰਿਹਾ, ਉਹੀ ਸ਼ਕਤੀ ਦੇ ਰਿਹਾ, ਉਹੀ ਅਕਲ ਦੇ ਰਿਹਾ ਕਿ ਲੋਕਾਂ 'ਚ ਜਾਓ। ਸਮਝੇ ਦੀ ਗੱਲ, ਉਹਦਾ ਹੀ ਆ ਸਾਰਾ ਕੁਝ, ਸਭ ਕੁਝ ਭਗਵਾਨ ਦਾ। ਇਸ ਕਰਕੇ ਜਿੱਥੇ ਕੋਈ ਲੱਗਦਾ ਬੰਦਾ ਜੇ ਕੀ ਕਰੀ ਜਾਂਦੇ ਹੋ?
ਮਹਾਰਾਜ ਜੀ, ਜਿੰਦ ਹੈ ਮਹਾਰਾਜ, ਬੁਰਾ ਹਾਲ ਹੋ ਗਿਆ ਜੀ।
ਚਾਹੀਦਾ ਬੋਲੋ, ਕੀ ਹੋਇਆ?
ਹਾਂਜੀ, ਤੇ ਸੌਦਾ ਪੱਤਾ ਕੋ ਮਹਾਰਾਜ ਸਾਨੂੰ ਵੀ।
ਕਿਹੜੇ ਪਿੰਡੋਂ ਆਏ ਹੋ?
ਹਾਂਜੀ, ਭੂਮਿਆ।
ਭੁੰਗਿਆ ਤੋਂ?
ਹਾਂਜੀ।
ਠੀਕ ਹੈ, ਚਲੋ ਭੁੰਗੇ ਮੈਂ ਅੱਜ ਭੇਜਦਾ, ਉੱਥੇ ਭੁੰਗੇ ਮਿਲ ਜਾਣ।
ਜਾਰੀ ਆ ਸਰ, ਫੀਡ ਵਗੈਰਾ ਸਾਰਾ ਕੁਝ ਜਾਰੀ।
ਇਹਨਾਂ ਦਾ ਪੁਆਇੰਟ ਕਿੱਥੇ ਗੁੱਜਰਪੁਰ?
ਹੋ ਲੈਣ ਦੋ
ਦਾ ਪੁਆਇੰਟ ਸਾਡਾ ਤੇ ਆ ਮੈਂ ਜੀ ਬੱਲ ਦਰਿਆ ਲੱਗੇ ਆਪਣਾ ਜਿਹੜਾ ਹੈਗਾ
ਹਾਂ।
ਆ ਚਿੱਟੇ ਉੱਪਰ।